ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆ ਜਿਹੜੀ ਤੁਸੀਂ ਫੋਟੋ ਵੇਖ ਰਹੇ ਹੋ, ਇਹ ਭਾਈ ਘਨੱਈਆ ਜੀ ਦੀ ਜਿਹਦਾ ਡੋਲ ਅਤੇ ਮਸ਼ਕ ਦੀ ਫੋਟੋ ਆ, ਇਹ ਜਿਹੜੀ ਤੁਸੀਂ ਵੇਖ ਰਹੇ ਹੋ। ਉਸ ਗੁਰਦੁਆਰੇ ਦੇ ਮੁੱਖ ਸੇਵਾਦਾਰ ਦੇ ਦੱਸਣ ਮੁਤਾਬਕ ਇਹ ਭਾਈ ਘਨੱਈਆ ਜੀ ਦੀ ਮਸ਼ਕ ਅਤੇ ਡੋਲ ਆ, ਜਿਹੜੇ ਭਾਈ ਘਨੱਈਆ ਜੀ ਉਹਦੇ ਵਿੱਚ ਪਾਣੀ ਭਰਦੇ ਸੀ ਅਤੇ ਲੋੜਵੰਦਾਂ ਨੂੰ ਪਾਣੀ ਪਿਲਾਉਂਦੇ ਸੀ। ਤੁਹਾਨੂੰ ਪਤਾ ਹੈ ਭਾਈ ਘਨੱਈਆ ਜੀ ਸਾਂਝੀਵਾਲਤਾ ਦੇ ਪ੍ਰਤੀਕ ਵਜੋਂ ਜਾਣੇ ਜਾਂਦੇ ਨੇ। ਆਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ, ਇਹ ਭਾਈ ਘਨੱਈਆ ਜੀ ਦਾ ਤਪ ਸਥਾਨ ਆ। ਇੱਥੇ ਉਹ ਤਪ ਕਰਦੇ ਸੀ, ਗੁਰਬਾਣੀ ਪੜ੍ਹਦੇ ਸੀ। ਅਤੇ ਜਿਹੜੀ ਤੁਸੀਂ ਆਹ ਕੁੰਡੀ ਵੇਖੋਗੇ, ਇਹ ਕੁੰਡੀ ਅਤੇ ਇਹ ਘੋਟਣਾ ਵੀ ਭਾਈ ਘਨੱਈਆ ਜੀ ਦੇ ਸਮੇਂ ਦਾ ਉੱਥੇ ਦੇ ਮੁੱਖ ਸੇਵਾਦਾਰ ਨੇ ਸਾਨੂੰ ਇਹ ਦੱਸਿਆ। ਆਹ ਜਿਹੜੀ ਤੁਸੀਂ ਬਾਉਲੀ ਦੇਖ ਰਹੇ ਹੋ, ਭਾਈ ਘਨੱਈਆ ਜੀ ਦੇ ਸਮੇਂ ਦੀ ਬਾਉਲੀ ਆ। ਭਾਈ ਘਨੱਈਆ ਜੀ ਇੱਥੋਂ ਮਸ਼ਕ 'ਚ ਪਾਣੀ ਭਰ ਕੇ ਲੋੜਵੰਦਾਂ ਨੂੰ ਪਾਣੀ ਪਿਲਾਉਂਦੇ ਸੀ। ਭਾਈ ਘਨੱਈਆ ਜੀ ਇੱਕ ਐਸੇ ਸ਼ਖਸ ਨੇ ਜਿਨ੍ਹਾਂ ਨੇ ਕਦੇ ਵੀ ਕਿਸੇ ਨਾਲ ਵਖਰੇਵਾਂ ਨਹੀਂ ਕਰਿਆ, ਕਦੇ ਵੀ ਕਿਸੇ ਨੂੰ ਦੁਰਪਰੇ ਨਹੀਂ ਕਰਿਆ। ਉਹਨਾਂ ਦੀ ਅੱਖ ਨੇ ਹਮੇਸ਼ਾ ਗੁਰੂ ਪਿਆਰਿਓ ਹਰੇਕ ਬੰਦੇ ਨੂੰ ਇੱਕ ਗੁਰੂ ਵਜੋਂ ਜਾਣਿਆ, ਇੱਕ ਗੁਰੂ ਦੇ ਬੰਦੇ ਵਜੋਂ ਜਾਣਿਆ। ਆਹ ਜਿਹੜੀਆਂ ਤੁਸੀਂ ਹੁਣ ਬਾਉਲੀਆਂ ਦੇਖੋਗੇ, ਇਹ ਵੀ ਭਾਈ ਘਨੱਈਆ ਜੀ ਦੇ ਸਮੇਂ ਦੀਆਂ ਬਾਉਲੀਆਂ ਨੇ। ਇਹ ਬਾਉਲੀ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੋਂ ਇਹ ਚੋਂ ਪਾਣੀ ਸੁੱਕ ਗਿਆ ਹੈ। ਇਹ ਜਿਹੜਾ ਗੁਰਦੁਆਰਾ, ਇਹ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਸ਼ਮੇਸ਼ ਅਕੈਡਮੀ ਟੱਪ ਕੇ ਥੋੜ੍ਹਾ ਜਿਹਾ ਪਹਾੜਾਂ 'ਚ ਪੈ ਜਾਂਦਾ ਹੈ। ਆਓ ਇੱਥੇ ਇਸ ਗੁਰਦੁਆਰੇ ਨੂੰ ਦੇਖੋ, ਗੁਰੂ ਘਰਾਂ ਨਾਲ ਜੁੜੋ ਅਤੇ ਗੁਰੂ ਘਰਾਂ ਦੀ ਸਾਂਭ ਸੰਭਾਲ ਵੱਲ ਵੀ ਆਪਾਂ ਸਾਰੇ ਧਿਆਨ ਦਈਏ। ਆਹ ਜਿਹੜੀ ਤੁਸੀਂ ਹੁਣ ਬਾਉਲੀ ਵੇਖੋਗੇ, ਇਹ ਬਾਉਲੀ ਵਿੱਚ ਪਾਣੀ ਹੈਗਾ। ਇਸ ਬਾਉਲੀ ਵਿੱਚੋਂ ਮੈਂ ਅਤੇ ਮੇਰੇ ਬੱਚੇ ਅਤੇ ਮੇਰੀ ਧਰਮ ਪਤਨੀ ਨੇ ਇਸ ਬਾਉਲੀ ਚੋਂ ਪਾਣੀ ਛਕਿਆ ਹੈ। ਇਹ ਬਾਉਲੀ ਭਾਈ ਘਨੱਈਆ ਜੀ, ਜਿਨ੍ਹਾਂ ਨੂੰ ਅਸੀਂ ਸਾਂਝੀਵਾਲਤਾ ਦੇ ਪ੍ਰਤੀਕ ਵਜੋਂ ਜਾਣਦੇ ਹਾਂ, ਉਹਨਾਂ ਦੀ ਬਾਉਲੀ ਹੈ। ਧੰਨਵਾਦ।